ਜਿੱਥੇ ਅਰਸ਼ਦੀਪ ਦੀ ਮਿਹਨਤ ਦੀ ਗੱਲ ਕਰੀਏ ਤੇ ਉੱਥੇ ਹੀ ਸਭ ਤੋਂ ਵੱਡਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਪੂਰਨ ਤੌਰ ਤੇ ਸ਼੍ਰੇਅ ਜਾਂਦਾ ਹੈ ਉਹਨਾਂ ਦੇ ਗੁਰੂ ਜੀ ਨੇ, ਜਸਵੰਤ ਰਾਏ ਸਾਡੇ ਨਾਲ ਮੌਜੂਦ ਆ। ਸਰ, ਕਿੰਨਾ ਕੀ ਖੁਸ਼ੀ ਹੋ ਰਹੀ ਹੈ ਅੱਜ ਤੁਹਾਡਾ ਹੀ ਜਿਹੜਾ ਸਿਖਾਏ ਹੋਏ ਨੇ ਇੱਕ ਐਡੇ ਵੱਡੇ ਮੁਕਾਮ ਤੇ ਪਹੁੰਚੇ?
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਐਕਸਾਈਟਡ ਹੈ। ਜਦੋਂ ਇਹ ਆਏਗਾ ਤਾਂ ਉਹਨੂੰ ਗਲੇ ਲਗਾਵਾਂਗੇ, ਢੋਲ ਬਾਜੇ ਵੱਜ ਰਹੇ ਹੈ ਤੇ ਮਠਾਈਆਂ ਵੰਡਾਂਗੇ, ਫਿਰ ਇੱਥੋਂ ਪਰੇਡ ਕੱਢ ਕੇ ਉਹਨੂੰ ਘਰ ਲੈ ਕੇ ਜਾਵਾਂਗੇ।
ਸਰ, ਇੱਕ ਜਿੱਤ ਸਭ ਦੇਖ ਰਿਹਾ, ਪਰ ਇਸ ਤੋਂ ਪਹਿਲਾਂ ਬਹੁਤ ਵਾਰੀ ਹਾਰਨਾ ਵੀ ਪਿਆ, ਕਿਸ ਤਰ੍ਹਾਂ ਉਹਨਾਂ ਚੀਜ਼ਾਂ ਨੂੰ ਮੈਨੇਜ ਕੀਤਾ ਤੁਸੀਂ ਉਸ ਸਮੇਂ?
ਦੇਖੋ, ਇਹ ਸਤਾਰਾਂ ਸਾਲ ਬਾਅਦ ਇੱਕ ਹਿਸਟਰੀ ਕ੍ਰੀਏਟ ਹੋਈ ਹੈ ਤਾਂ ਬਹੁਤ ਅੱਛਾ ਲੱਗ ਰਿਹਾ ਹੈ। ਉਹ ਸਭ ਤੋਂ ਅੱਛਾ ਇਹ ਲੱਗ ਰਿਹਾ ਕਿ ਅਰਸ਼ ਉਹਦਾ ਪਾਰਟ ਸੀ ਵਰਲਡ ਕੱਪ ਦਾ ਔਰ ਉਹਦਾ ਮੈਚ ਜਿਤਾਉਣ ਵਿੱਚ ਉਹਦਾ ਵੀ ਅਹਿਮ ਰੋਲ ਸੀ।
ਸਰ, ਦੇਖਿਆ ਜਾਵੇ ਤਾਂ ਇੱਕ ਪਾਸੇ ਮਾਂ-ਬਾਪ ਦੇ ਨਾਲ ਹੀ ਗੁਰੂ ਦਾ ਹੀ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਹੈ, ਜਦੋਂ ਉਸ ਸਮੇਂ ਉਹਦੀ ਲਾਸਟ ਵਿਕਟ ਨੇ ਪੂਰੀ ਇਤਿਹਾਸ ਬਦਲ ਦਿੱਤਾ, ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਆਪਣੇ ਆਪ ਨੂੰ।
ਅੱਜ ਗੁਰੂ ਦੇ ਵੱਲੋਂ ਕੀ ਗਿਫਟ ਹੋਊਗਾ ਅਰਸ਼ਦੀਪ ਨੂੰ?
ਬਸ ਗੁਰੂ ਦਾ ਇੱਕ ਜੱਫੀ ਪਾਵਾਂਗੇ, ਚੋ- ਜੱਫ- ਜਿਹਨੂੰ ਉਹ ਕਹਿੰਦੇ ਉਹੀ ਪਿਆਰ ਦੀ ਜੱਫੀ ਦੇਵਾਂਗੇ ਉਹਨੂੰ।
ਜੀ, ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਇੱਕ ਖੁਸ਼ੀ ਜਿਹੜੀ ਅੱਜ ਨਜ਼ਰ ਆ ਰਹੀ ਹੈ ਮਾਂ-ਬਾਪ ਦੇ ਵਿੱਚ, ਉਹਨਾਂ ਦੇ ਉਸਤਾਦ ਦੇ ਵਿੱਚ, ਹਰ ਜਗ੍ਹਾ ਸਾਨੂੰ ਅੱਜ ਖੁਸ਼ੀ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਇੱਕ ਪਾਸੇ ਪੰਜਾਬ ਦੀ ਜਿੱਤ, ਦੇਸ਼ ਦੀ ਜਿੱਤ, ਅੱਜ ਚੈਂਪੀਅਨ ਆਪਣੇ ਘਰ ਵਾਪਸੀ ਕਰ ਰਿਹਾ ਹੈ, ਜਿਸ ਦੇ ਕਾਰਨ ਪੂਰਨ ਤੌਰ ਤੇ ਖੁਸ਼ੀ ਦਾ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਹੈ।